ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Daily News. ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਵੋ, ਤਾਂ ਹੀ YouTube ਸਾਡੀ ਵੀਡੀਓ ਨੂੰ ਅੱਗੇ ਲੋਕਾਂ ਤੱਕ ਪਹੁੰਚਾਉਂਦਾ ਹੈ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਅੱਜ ਦਾ ਸਵਾਲ, ਕੀ ਸੀਐਮ ਭਗਵੰਤ ਮਾਨ ਦੀ ਸਰਕਾਰ ਗੈਂਗਸਟਰਵਾਦ ਤੇ ਕੰਟਰੋਲ ਕਰ ਪਾ ਰਹੀ ਹੈ ਜਾਂ ਨਹੀਂ? ਆਏ ਦਿਨ ਹੀ ਕੋਈ ਨਾ ਕੋਈ ਵਾਰਦਾਤ ਵੇਖਣ ਨੂੰ ਮਿਲ ਜਾਂਦੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਭਗਵੰਤ ਮਾਨ ਦੀ ਸਰਕਾਰ ਗੈਂਗਸਟਰਾਂ ਤੇ ਕੰਟਰੋਲ ਕਰ ਪਾ ਰਹੀ ਹੈ ਕਿ ਨਹੀਂ ਕਰ ਪਾ ਰਹੀ? ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਆ ਜੇ। ਰੁਖ ਕਰ ਲੈਂਦੇ ਹਾਂ ਪਹਿਲੀ ਵੱਡੀ ਖਬਰ ਵੱਲ ਨੂੰ। ਖਬਰ ਆਮ ਆਦਮੀ ਪਾਰਟੀ ਦੇ ਵਿਧਾਇਕ ਨਾਲ ਜੁੜੀ ਹੋਈ ਹੈ। ਵਿਧਾਇਕ ਸਾਹਿਬ ਸਟੇਜ ਤੇ ਬੈਠੇ ਸੀਗੇ, ਨੀਚੋਂ ਦੀ ਇੱਕ ਵਰਕਰ ਨੇ ਚੱਕ ਕੇ ਵਿਧਾਇਕ ਸਾਹਿਬ ਦੇ ਉੱਤੇ ਜੁੱਤੀ ਮਾਰ ਦਿੱਤੀ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਵਿਧਾਇਕ ਸਾਹਿਬ ਉੱਪਰ ਸਟੇਜ ਤੇ ਖੜੇ ਸੀਗੇ, ਨੀਚੋਂ ਦੇ ਇੱਕ ਕਾਰਜਕਰਤਾ ਨੇ ਜਾਂ ਇੱਕ ਵਰਕਰ ਟਾਈਪ ਜੋ ਵੀ ਬੰਦਾ ਸੀਗਾ, ਉਸਨੇ ਜੁੱਤੀ ਟਿਕਾ ਕੇ ਵਿਧਾਇਕ ਸਾਹਿਬ ਦੇ ਮਾਰੀ। ਇਹ ਤਸਵੀਰਾਂ ਜਿਹੜੀਆਂ ਹੈਗੀਆਂ ਨੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ। ਅਸੀਂ ਤੁਹਾਨੂੰ ਦੱਸ ਦਈਏ ਕਿ ਇਹ ਵਾਰਦਾਤ ਜਿਹੜੀ ਹੈਗੀ ਹੈ ਇਹ ਪੰਜਾਬ ਨਾਲ ਜੁੜੀ ਹੋਈ ਨਹੀਂ ਹੈ। ਗੁਜਰਾਤ ਤੋਂ ਜਾਮਨਗਰ ਦੇ ਵਿਧਾਇਕ ਨੇ ਗੋਪਾਲ ਇਟਾਲੀਆ, ਆਮ ਆਦਮੀ ਪਾਰਟੀ ਦੇ ਗੋਪਾਲ ਇਟਾਲੀਆ ਜਿਹੜੇ ਹੈਗੇ ਆ, ਉਹਨਾਂ ਦੇ ਉੱਤੇ ਜੁੱਤੀ ਸੁੱਟੀ ਗਈ ਹੈ ਤੇ ਉਸ ਤੋਂ ਬਾਅਦ ਚ ਉੱਥੇ ਕਾਫੀ ਹੰਗਾਮਾ ਵੀ ਵੇਖਣ ਨੂੰ ਮਿਲਿਆ। ਅਗਲੀ ਵੱਡੀ ਖਬਰ ਵੱਲ ਵਧਦੇ ਹਾਂ। ਭਾਨਾ ਸਿੱਧੂ ਦਾ ਅੱਜ ਰੱਜ ਕੇ ਜਲੂਸ ਕੱਢਿਆ ਗਿਆ। ਲੋਕਾਂ ਨੇ ਪੁਤਲਾ ਫੂਕਿਆ ਤੇ ਭਾਨਾ ਸਿੱਧੂ ਮੁਰਦਾਬਾਦ ਦੇ ਨਾਅਰੇ ਵੀ ਲਾਏ। ਅਕਸਰ ਭਾਨਾ ਸਿੱਧੂ ਲੋਕਾਂ ਦੇ ਖਿਲਾਫ ਵਿਰੋਧ ਕਰਦਾ ਦਿਖਦਾ ਹੈ, ਪਰ ਅੱਜ ਭਾਨਾ ਸਿੱਧੂ ਦੇ ਖਿਲਾਫ ਵਿਰੋਧ ਦੇਖਣ ਨੂੰ ਮਿਲਿਆ। ਕੀ ਮਾਮਲਾ ਹੈ, ਆਓ ਤੁਹਾਨੂੰ ਲੋਕਾਂ ਦੀ ਜ਼ੁਬਾਨੀ ਹੀ ਸੁਣਾਉਂਦੇ ਹਾਂ, ਫਿਰ ਤੁਹਾਨੂੰ ਭਾਨਾ ਸਿੱਧੂ ਦੀ ਵੀਡੀਓ ਦਿਖਾਵਾਂਗੇ।
ਪਾਉਣਾ ਜੀ। ਦੇਖੋ, ਸਾਰੇ ਪੰਜਾਬ ਨੂੰ ਪਤਾ ਕਿ ਪਾਸਟਰ ਅੰਕੁਰ ਨਰੂਲਾ ਜੀ ਜਿਹੜੀ ਇਹਨਾਂ ਦਾ ਇਹਨਾਂ ਦੇ ਪ੍ਰਚਾਰ 'ਚ ਕਮੀ ਆ, ਇਹਨਾਂ ਕੋਲ ਉਹ ਕੰਮ ਨਹੀਂ ਹੋ ਸਕੇ ਜਿਹੜੇ ਪਾਸਟਰ ਅੰਕੁਰ ਨਰੂਲਾ ਜੀ ਨੇ ਕੀਤੇ ਨੇ। ਉਹਨਾਂ ਨੇ ਮਸੀਹ ਕੌਮ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਹਟਾ ਕੇ ਚੰਗੀ ਸੇਧ ਦਿੱਤੀ ਆ, ਪੂਰੇ ਵਰਲਡ ਦੇ ਵਿੱਚ ਮਸੀਹ ਕੌਮ ਨੂੰ ਪਹੁੰਚਾਇਆ। ਇਹਨਾਂ ਦੀ ਇਹ ਪੰਜਾਬ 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 ਕਰਦੇ ਨੇ, ਇਹਨਾਂ ਦੀ ਮੱਝ ਪੰਜਾਬ ਚੋਂ ਜਿਹੜੀ ਉਹ ਮਰ ਚੁੱਕੀ ਆ। ਹੁਣ ਇਹਨਾਂ ਦੀਆਂ ਜਦੋਂ ਮੱਝ ਮਰ ਜੇ, ਇਹਨਾਂ ਦੀਆਂ ਜਿਹੜੀਆਂ ਜੂਆਂ ਰਹਿ ਗਈਆਂ ਥੋੜੀਆਂ ਬਹੁਤੀਆਂ, ਉਹ ਛਿੱਤਰਾਂ ਨਾਲ ਮਰਨੀਆਂ ਨੇ, ਤੇ ਉਹਨਾਂ ਨੂੰ ਮਾਰ ਕੇ ਛੱਡਾਂਗੇ ਜੀ। ਔਰ ਭਾਨੇ ਨੇ ਜਿਹੜਾ ਇਹ ਕੰਮ ਕੀਤਾ ਇਹ ਨਿੰਦਨਯੋਗ ਆ। ਭਾਈਚਾਰਕ ਸਾਂਝ ਨੂੰ ਖਤਮ ਕਰਨ ਦੀ ਗੱਲ ਕੀਤੀ ਆ। ਜਿੱਦਾਂ ਦਾ ਜੇ ਸਾਨੂੰ ਇੱਕੀ ਪਾਉਣਗੇ, ਅਸੀਂ ਇਕੱਤੀ ਪਾਵਾਂਗੇ। ਹਰ ਗੱਲ ਦਾ ਜਵਾਬ, ਇੱਟ ਦਾ ਜਵਾਬ ਇੱਟ ਨਾਲ ਤੇ ਪੱਥਰ ਦਾ ਜਵਾਬ ਪੱਥਰ ਨਾਲ ਦੇਵਾਂਗੇ ਜੀ। ਦੇਖੋ ਜੀ, ਸਮਾਜ ਜਿਹੜਾ ਵਾ ਸਾਡਾ ਇੱਕ ਗੁਲਦਸਤਾ, ਇਹਦੇ ਵਿੱਚ ਹਰ ਤਰੀਕੇ ਦੀ ਵਣ ਵਣ ਦੀ ਲੱਕੜੀ ਇਕੱਠੀ ਹੋਈ ਆ। ਸੋ ਇਹ ਆ ਕਿ ਇਹਨੂੰ ਪਿਆਰ ਨਾਲ ਰਹਿਣਾ ਚਾਹੀਦਾ। ਅਸੀਂ ਸਿੱਖ ਕੌਮ ਦੀ ਕਦਰ ਕਰਦੇ ਆ, ਸਾਡੇ ਨਾਲ ਸਿੱਖ ਭਾਈਚਾਰੇ ਦੀ ਬੜੀ ਸਾਂਝ ਆ। ਮੇਰੇ ਫਰੈਂਡ ਫਰੈਂਡ ਸਰਕਲ 'ਚ ਹਿੰਦੂ ਮੁਸਲਮ ਸਾਰੇ ਫਰੈਂਡ ਸਰਕਲ 'ਚ ਆ, ਪਰ ਜਿਹੜਾ ਸਾਡੀ ਕੌਮ ਦੇ ਵਿਰੁੱਧ ਬੋਲੂਗਾ ਜਾਂ ਸਾਡੇ ਪਾਸਟਰ ਸਾਹਿਬਾਨਾਂ ਦੇ ਵਿਰੁੱਧ ਬੋਲੇਗਾ, ਉਹਨਾਂ ਦੀ ਧੌਣ ਚੋਂ ਆਪਾਂ ਕਿੱਲਾ ਕੱਢ ਕੇ ਰਵਾਂਗੇ ਜੀ।
ਸਾਰੀ ਕ੍ਰਿਸਚੀਅਨਿਟੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਜੋ ਵੀ ਹਰਕਤ ਭਾਨੇ ਸਿੱਧੂ ਨੇ ਕੀਤੀ ਆ ਜਾਂ ਉਹਦੇ ਨਾਲ ਜਿੰਨੀਆਂ ਵੀ ਜਥੇਬੰਦੀਆਂ ਅੰਦਰ ਖਾਤੇ ਕੰਮ ਕਰ ਰਹੀਆਂ ਨੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਨਿੰਦਣਯੋਗ ਨੇ, ਅਸੀਂ ਸਾਰੇ ਮਿਲ ਕੇ ਉਹਨਾਂ ਦੀ ਨਿਖੇਧਤਾ ਕਰਦੇ ਹਾਂ। ਔਰ ਸਭ ਤੋਂ ਗੰਦੀ ਘਿਨਾਉਣੀ ਜਿਹਨੂੰ ਕਹਿੰਦੇ ਆ, ਉਹ ਹਰਕਤ ਇਹਨੇ ਕੀਤੀ ਆ। ਸਾਡੇ ਆਤਮਿਕ ਮਾਤਾ ਪਿਤਾ ਨੂੰ ਇਹਨੇ ਪੁਤਲਾ ਬਣਾ ਕੇ ਉਹਨਾਂ ਦਾ ਸਾੜਿਆ, ਜਿਨ੍ਹਾਂ ਦਾ ਪੂਰੀ ਦੁਨੀਆ ਤੇ ਅੱਜ ਨਾਮ ਚੱਲ ਰਿਹਾ। ਇਹੋ ਹੀ ਨਹੀਂ ਇਹਨਾਂ ਕੋਲ ਬਰਦਾਸ਼ਤ ਹੋ ਰਿਹਾ ਵੀ ਕ੍ਰਿਸਚੀਅਨਿਟੀ ਜਿਹੜੀ ਆ ਉਹ ਇੰਨੀ ਵੱਧਦੀ ਕਿਉਂ ਜਾ ਰਹੀ ਆ, ਔਰ ਇਹ ਇਸੇ ਚੱਕਰ ਵਿੱਚ ਜਿਹੜਾ ਸਾਰਾ ਰੌਲਾ ਪਾ ਰਹੇ ਨੇ। ਔਰ ਇਹ ਜਿਹੜੇ ਦਿਨ ਸੀ, ਇਹ ਕ੍ਰਿਸਚਨ ਜਿਹੜੇ ਕ੍ਰਿਸਮਸ ਦੇ ਦਿਨ ਸੀ, ਵੱਡੇ ਦਿਨ ਦੇ ਦਿਨ ਸੀ, ਔਰ ਹਰ ਵਾਰੀ ਜਦੋਂ ਵੀ ਕ੍ਰਿਸਚੀਅਨਿਟੀ ਨੂੰ ਟਾਰਗੇਟ ਕੀਤਾ ਜਾਂਦਾ ਹੈ, ਉਹ ਵੱਡੇ ਦਿਨ ਦੇ ਉੱਤੇ ਕੀਤਾ ਜਾਂਦਾ। ਜਦੋਂ ਵੀ ਕੋਈ ਰੌਲਾ ਉੱਠਦਾ, ਜਦੋਂ ਵੀ ਕ੍ਰਿਸਮਸ ਹੁੰਦਾ ਆ, ਉਦੋਂ ਹੀ ਕੋਈ ਨਾ ਕੋਈ ਸ਼ਰਾਰਤ ਹੁੰਦੀ ਆ, ਕੋਈ ਨਾ ਕੋਈ ਸ਼ਰਾਰਤੀ ਅਨਸਰ ਉੱਠਦਾ ਆ। ਔਰ ਅੱਜ ਕ੍ਰਿਸਚੀਅਨਿਟੀ ਦੇ ਵੱਲੋਂ ਭਾਨੇ ਸਿੱਧੂ ਦਾ ਤੇ ਨਾਲ ਹੀ ਜਿਹੜੇ ਉਹਦੇ ਇੱਕ ਹੋਰ ਬੋਲ ਰਿਹਾ ਸੀ, ਉਹਨਾਂ ਦਾ ਪੁਤਲਾ ਬਣਾ ਕੇ ਗੁਰਦਾਸਪੁਰ ਬੱਬਰੀ ਚੌਕ ਬਾਈਪਾਸ।
ਮਾੜਾ ਜਿਹਾ ਮੀਡੀਆ ਸਾਹਮਣੇ ਦੱਸੋ, ਉਹਦੇ ਨਾਲ ਕਿੰਨੇ ਲੱਖ ਦੀ ਠੱਗੀ ਮਾਰੀ ਇਹਨਾਂ ਨੇ? ਸੈਂਤੀ ਲੱਖ ਦੀ ਠੱਗੀ ਮਾਰੀ ਹੋਈ ਹੈ ਜੀ ਇਹਨਾਂ ਨੇ। ਸੈਂਤੀ ਲੱਖ ਦੀ ਠੱਗੀ ਆ, ਮੋਟਰਸਾਈਕਲ ਤੇ ਆ ਰਹੇ ਨੇ, ਮੈਂ ਮੀਡੀਆ ਸਾਹਮਣੇ ਕਰੂੰਗਾ ਇਹਨਾਂ ਨੇ ਧਰਮ ਪਰਿਵਰਤਨ ਦੇ ਨਾਂ ਤੇ ਕਿਵੇਂ ਉਹਨਾਂ ਨੂੰ ਲੁੱਟਿਆ ਉਹਨਾਂ ਨੂੰ। ਸੈਂਤੀ ਸੈਂਤੀ ਲੱਖ ਦੇ ਉਹਨਾਂ ਨੇ ਠੱਗੀਆਂ ਮਾਰੀਆਂ ਹੋਈਆਂ ਨੇ। ਨੇਕਾਂ ਲੋਕ ਨੇ ਜੀ ਇਹਨਾਂ ਨੇ, ਇਹਨਾਂ ਲੋਕਾਂ ਨੇ ਜਜ਼ਬਾਤਾਂ ਦੇ ਨਾਲ ਖੇਡਿਆ ਹੋਇਆ ਇਹਨਾਂ ਨੇ। ਇਸ ਕਰਕੇ ਚਾਹੁੰਦੇ ਆ ਵੀ ਇਹ ਜਿਹੜਾ ਅੰਕੁਰ ਨਰੂਲਾ ਸਿਰੇ ਦਾ ਠੱਗ ਤੇ ਫਰਾਡ ਬੰਦਾ, ਸਾਡੇ ਏਰੀਆ ਦੇ ਵਿੱਚ ਆ ਕੇ ਦਿਖਾਵੇ। ਸਾਡੇ ਬਰਨਾਲੇ ਆਇਆ ਸੀਗਾ, ਮੁੜ ਕੇ ਉੱਥੇ ਆਇਆ ਸਾਡੇ ਬਰਨਾਲੇ, ਕਹਿੰਦਾ ਮੈਂ
ਲੀਗਲ ਲੀਗਲ ਐਕਸ਼ਨ ਲਿਆ ਜਾਏਗਾ, ਜਿੱਦਾਂ ਇਹ ਕਹਿੰਦੇ ਸੱਤ ਸੈਂਤੀ ਲੱਖ ਦੀ ਠੱਗੀ ਆ, ਕੋਈ ਪੁਲਿਸ ਸ਼ਿਕਾਇਤ ਜਾਂ ਕੋਈ ਲੀਗਲ ਐਕਸ਼ਨ ਵੀ ਲਾਉਂਗਾ?
ਮੈਂ ਤੁਹਾਡੇ ਸਾਹਮਣੇ ਕਰੂੰਗਾ ਸਬੂਤ ਜੀ। ਸੈਂਤੀ ਲੱਖ ਸੱਠ ਹਜ਼ਾਰ ਦੀ ਇਹਨਾਂ ਨੇ ਠੱਗੀ ਮਾਰੀ ਆ ਬਾਹਰ ਭੇਜਣ ਦੇ ਨਾਂ ਤੇ। ਜਦੋਂ ਇਹ ਕੰਪਲੇਂਟ ਕਰਨ ਲਈ ਗਈ, ਕੋਈ ਇਹਦੀ ਕਾਰਵਾਈ ਨਹੀਂ ਹੋਈ। ਕਿੱਥੇ ਕਰੀ ਸੀ? ਦੱਸ ਰਾਜੇ ਕੁਮਾਰ।
ਅੱਛਾ, ਇੱਕ ਮਿੰਟ, ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਪੂਜਾ ਹੈ।
ਕਿੱਥੇ ਦੇ ਰਹਿਣ ਵਾਲੇ ਹੋ?
ਸਰ ਜੀ, ਚੁੱਪ ਕਰ ਜਾਓ ਇੱਕ ਮਿੰਟ।
ਅਹ ਅਸੀਂ ਅੰਬਾਲਾ ਜ਼ਿਲ੍ਹਾ ਹੈ ਸਾਡਾ ਤੇ ਅਸੀਂ ਅਹ, ਇੱਥੇ ਸੇਵਾਦਾਰ ਹੈ ਅੰਕੁਰ ਨਰੂਲਾ ਮਿਨਿਸਟਰੀ ਦਾ, ਫਰਾਂਸਿਸ ਮਸੀਹ।
ਤੁਸੀਂ ਜਲੰਧਰ ਆਉਂਦੇ ਸੀਗੇ?
ਹਾਂਜੀ, ਜਲੰਧਰ ਆਏ ਸੀਗੇ ਅਸੀਂ ਤੇ ਉਹ- ਉਹਨੇ ਕਿਹਾ ਵੀ ਉਹ ਇਜ਼ਰਾਈਲ ਦੇ ਟੂਰ ਲੈ ਕੇ ਜਾਂਦਾ ਹੈ ਤੇ ਉਹ ਅਮ, ਫਿਰ ਉਹਨੇ ਕਿਹਾ ਵੀ ਮੈਂ ਕੈਨੇਡਾ ਦਾ ਵੀਜ਼ਾ ਲਗਵਾਵਾਂਗਾ। ਉਹਨੇ ਫਿਰ ਸਾਨੂੰ ਝੂਠੀ ਅਮ, ਮਤਲਬ ਕਿ ਨਕਲੀ ਉਹ ਟਿਕਟਾਂ ਦਈਆਂ ਸਾਨੂੰ ਤੇ ਨਕਲੀ ਜਿਹੜੇ ਸਟਿੱਕਰ ਹੁੰਦੇ ਆ ਉਹ ਲਗਵਾ ਕੇ ਦਿੱਤੇ ਸਾਨੂੰ। ਫਿਰ ਉਹਨੇ ਸਾਡੇ ਸ- ਸਭ ਤੋਂ ਸਾਰੇ ਪੈਸੇ ਲੈ ਲਏ। ਉਹ, ਅ, ਗੌਰਵ ਪ੍ਰਧਾਨ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਖੋਲੀ ਹੋਈ ਹੈ, ਅਸੀਂ ਉਹਨਾਂ ਦੇ ਕੋਲ ਹੈਲਪ ਲਈ ਗਏ ਵੀ ਇਹਨੇ ਸਾਡੇ ਨਾਲ ਇਦਾਂ ਦੀ ਠੱਗੀ ਕੀਤੀ ਹੈ। ਫਿਰ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੀ ਹੈਲਪ ਕਰਾਂਗੇ। ਅੱਜ ਇੰਨੇ ਮਹੀਨੇ ਹੋ ਗਏ, ਕੋਈ ਸਾਡੀ ਮਦਦ ਨਹੀਂ ਕੋਈ।
ਸਾਰੇ ਰਲ ਮਿਲ ਕੇ ਫਰਾਡ ਕਰਦੇ ਨੇਗੇ।
ਚਰਚਾਂ ਦੇ ਵਿੱਚ ਜਾ ਕੇ ਗੱਲ ਕਰੀ।
ਨਜ਼ਰ ਆਉਂਦਾ ਜੀ, ਅਸੀਂ ਵੀ ਜਾਂਦੇ ਹਾਂ, ਦੇਖਦੇ ਹਾਂ, ਉੱਥੇ ਨਹੀਂ ਹੁੰਦਾ।
ਤੁਸੀਂ ਉੱਥੇ ਜਾ ਕੇ ਦੇਖਿਓ, ਮੈਂ ਇੱਥੇ ਸਾਰੇ ਜਾ ਕੇ ਗੱਲ ਕਰੀ, ਉੱਥੇ ਕਹਿੰਦੇ ਅਸੀਂ ਇਸ ਪਖੰਡ ਨੂੰ ਬੜਾਵਾ ਨਹੀਂ ਦਿੰਦੇ। ਇਸ ਲਈ ਲਿਖਾ ਕੇ ਨਾ ਆਪਾਂ ਐਸਐਸਪੀ ਸਾਹਿਬ ਨੂੰ ਦਿੰਦੇ ਹਾਂ।
ਠੀਕ ਹੈ ਜੀ।
ਆਪਾਂ ਦਿੰਦੇ ਹਾਂ ਜੀ ਐਪਲੀਕੇਸ਼ਨ।
ਇਹ ਵੀ ਦੇ ਦਿੰਦੇ ਜੀ ਆਏ ਬਸ।
ਕਰਾ ਕਰਾ ਸਰ ਨਾਲ ਗੱਲ ਕਰਾ ਕਰਾ ਸਰ ਨਾਲ ਗੱਲ।
ਫੇਰ ਨਾ ਕਹੀਂ ਸਰ ਦੇ।
ਹਾਂਜੀ, ਕੈਨੇਡਾ ਦੇ ਨਕਲੀ ਵੀਜ਼ੇ ਲਗਵਾਏ ਸੀ ਨਾ।
ਨਹੀਂ ਨਹੀਂ, ਬਿਲਕੁਲ।
ਇਹ ਜਿਹੜੀ ਸਾਰੀ ਤੁਹਾਡੀ ਗੱਲਬਾਤ ਆ, ਮੀਡੀਆ ਕਵਰ ਕਰ ਰਹੀ, ਜਲੰਧਰ ਖੜੇ ਆ।
ਅਸੀਂ ਇੰਨੀ ਦੁਨੀਆ 'ਚ
ਇਹਦਾ ਫੋਨ ਹੀ ਲੱਗਦਾ ਲੈ, WhatsApp ਦੀ ਗੱਲ ਫੋਨ ਲੱਗਦਾ ਇਹਦਾ। ਮਾੜਾ ਜਿਹੜਾ Punjab ਦੇ ਵਿੱਚ ਹੋ ਰਿਹਾ, ਜੋ ਵੀ ਕੁਝ ਹੋ ਰਿਹਾ ਆ, ਗਰੀਬਾਂ ਨਾਲ ਇਹ ਜਿਹੜਾ ਠੱਗੀਆਂ ਵੱਜਣੀਆਂ, ਜਿਹੜਾ ਇਹ ਜਿਹੜਾ ਧੋਖਾ ਧੜੀ ਹੋਣੀ, ਇਹ Punjab ਦੇ ਵਿੱਚ, ਇਹ Punjab ਦਾ ਬਹੁਤ ਵੱਡਾ ਦਰਦ ਆ। ਇਸ ਦਰਦ ਨੂੰ ਲੈ ਕੇ ਆਇਆ ਤੁਹਾਡਾ ਆਹ ਖੜਾ ਜੀ।
ਇੱਧਰ ਵੀ ਦਿਖਾ ਦਿਓ ਜੀ, ਇੱਧਰ ਵੀ ਦਿਖਾ
ਭਾਈ, ਫੋਨ ਪਿੱਛੇ ਕਰਿਓ, ਕਿਹਦਾ ਆ?
ਕੌਣ ਹੈ ਫ੍ਰਾਂਸਿਸ? ਹੱਥ ਲਗਾ ਕੇ ਦਿਖਾਇਓ।
ਆ ਖੱਟੀ ਯੈਲੋ ਸ਼ਰਟ ਵਾਲਾ।
ਇਹ ਯੈਲੋ ਸ਼ਰਟ।
ਇਹ ਫ੍ਰਾਂਸਿਸ ਹੈ ਜੀ।
ਚਾਲੀ ਟਿਕਟਾਂ ਦੇ ਤੇ ਜਾਲੀ ਵੀਜ਼ਾ ਦਾ ਤਾਂ ਕੁੱਖ ਨਹੀਂ ਦਿੱਤਾ, ਬਸ ਪੈਸੇ ਲੈ ਲਏ, ਆਹ ਕੰਮ ਕੀਤਾ। ਹਾਂਜੀ।
ਅੱਛਾ ਭਾਨੇ ਭਾਈ, ਅੱਜ ਦਾ ਇਹ ਜਿਹੜਾ ਮੁੱਦਾ ਹੈ,
ਬਾਕੀ ਹੋਰ ਵੀ ਕਈ ਫੈਮਿਲੀਜ਼ ਨੇ ਮੈਮ, ਅਸੀਂ ਇਕੱਲੇ ਨਹੀਂ ਹੈਗੇ, ਬਾਕੀ ਹੋਰ।
ਕਿੰਨੇ ਜਣਾਂ ਦਾ ਗਰੁੱਪ ਜਾਣਾ ਸੀ?
ਵੀਡੀਓ ਤੁਸੀਂ ਪੂਰੀ ਦੇਖ ਲਈ ਤਾਂ ਤੁਹਾਨੂੰ ਪੂਰਾ ਮਾਮਲਾ ਸਮਝ ਆ ਗਿਆ ਹੋਊਗਾ। ਹੁਣ ਦੱਸੋ ਕਿ ਜੋ ਲੋਕ ਪਾਸਟਰ ਅੰਕੁਰ ਨਰੂਲਾ ਦੇ ਲਈ ਵਿਰੋਧ ਕਰ ਰਹੇ ਆ, ਉਹ ਠੀਕ ਹੈ ਜਾਂ ਭਾਨਾ ਸਿੱਧੂ ਠੀਕ ਹੈ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਆ ਜੇ, ਸਾਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ, ਜੋ ਕਿ ਮੋਗਾ ਦੇ ਪੁੱਤ ਸੋਨੂ ਸੂਦ ਦੇ ਨਾਲ ਜੁੜੀ ਹੈ। ਬਾਲੀਵੁੱਡ ਐਕਟਰ ਤੇ ਮੋਗਾ ਦੇ ਰਹਿਣ ਵਾਲੇ ਸੋਨੂ ਸੂਦ ਦੀ ਅੱਜ ਇੰਟਰਨੈਟ ਤੇ ਰੱਜ ਕੇ ਖਿਚਾਈ ਹੋਈ। ਮਾਮਲਾ ਕੀ ਹੈ? ਸੋਨੂ ਸੂਦ ਨੇ ਇੰਡੀਗੋ ਦੇ ਹੱਕ ਦੇ ਵਿੱਚ ਇੱਕ ਵੀਡੀਓ ਪਾ ਦਿੱਤੀ ਕਿ ਇੰਡੀਗੋ ਦੇ ਸਟਾਫ ਦੇ ਨਾਲ ਸਹੀ ਵਰਤਾਵ ਕੀਤਾ ਜਾਵੇ। ਲੋਕਾਂ ਨੇ ਉਸ ਤੋਂ ਬਾਅਦ ਚੋਂ ਸੋਨੂ ਸੂਦ ਨੂੰ ਸਵਾਲ ਪੁੱਛਣਾ ਸ਼ੁਰੂ ਕਰ ਦਿੱਤਾ ਕਿ ਇਹ ਪੇਡ ਐਡ ਹੈ, ਕਿ ਤੂੰ ਇੰਡੀਗੋ ਦੇ ਲਈ ਐਡ ਕਰ ਰਿਹਾ ਹੈ ਜਾਂ ਕੀ ਚੱਕਰ ਹੈ, ਸਾਨੂੰ ਕਲੈਰਿਟੀ ਦੇ, ਕਿਉਂਕਿ ਲੋਕ ਜਿਹੜੇ ਹੈਗੇ ਆ ਉਹ ਇੰਡੀਗੋ ਤੋਂ ਬਹੁਤ ਪਰੇਸ਼ਾਨ ਨੇ ਤੇ ਸੋਨੂ ਸੂਦ ਜਿਹੜਾ ਐਕਟਰ ਹੈ ਕਿ ਭਾਈ ਸਾਹਿਬ ਇਹ ਪੇਡ ਐਡ ਹੈ ਜਾਂ ਕੀ ਹੈ, ਸਾਨੂੰ ਦੱਸਿਆ ਜਾਵੇ, ਕਿਉਂਕਿ ਤੁਸੀਂ ਇੰਡੀਗੋ ਦੇ ਹੱਕ ਦੇ ਵਿੱਚ ਬੋਲ ਰਹੇ ਹੋ, ਤੁਹਾਨੂੰ ਤਾਂ ਲੋਕਾਂ ਦੇ ਲਈ ਹੀ ਬੋਲਣਾ ਚਾਹੀਦਾ ਹੈ। Punjab ਦੇ ਜੰਮੇ ਪਲੇ ਹੋ, ਪੰਜਾਬੀ ਲੋਕ ਤਾਂ ਅਕਸਰ ਹੀ ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਨੇ, ਤੁਸੀਂ ਤਾਂ ਅੱਜ ਕੰਪਨੀਆਂ ਦੀਆਂ ਗੱਲਾਂ ਕਰੀ ਜਾਂਦੇ ਹੋ। ਅਜਿਹੀਆਂ ਗੱਲਾਂ ਜਿਹੜੀਆਂ ਹੈਗੀਆਂ ਲੋਕਾਂ ਦੇ ਵੱਲੋਂ ਕਹੀਆਂ ਗਈਆਂ, ਕਿਤੇ ਨਾ ਕਿਤੇ ਸੋਨੂ ਸੂਦ ਨੂੰ ਅੱਜ ਰੱਜ ਕੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਪਹਿਲਾਂ ਤੁਹਾਨੂੰ ਸੋਨੂ ਸੂਦ ਦੀ ਵੀਡੀਓ ਦਿਖਾਉਂਦੇ ਹਾਂ।
दोस्तों, ये वीडियो जो इंडिगो की फ्लाइट्स में दो तीन दिन से जो तकलीफ हुई आम लोगों को, उसके लिए एक छोटा सा मैसेज है। मेरा खुद का परिवार ट्रैवल कर रहा था और करीबन साढ़े चार पाँच घंटे उन्हें वेट करना पड़ा और फिर फ्लाइट उड़ी, पहुंच भी गए और बहुत सारी फ्लाइटें नहीं उड़ी, बहुत सारी कैंसिल हुई, बहुत सारे लोग शादियां नहीं अटेंड कर पाए, मीटिंग्स कैंसिल हुई, इवेंट्स कैंसिल हुए, बहुत तकलीफें हुई। लेकिन जो दुख की बात ये देखने को मिली कि उन एयरपोर्ट्स पे जब जितना जो स्टाफ था, ग्राउंड स्टाफ, उस पे कैसे लोग चिल्ला रहे थे। I know कि फ्रस्ट्रेशन होती है, दुख होता है और आप अपना गुस्सा निकालते हो, बट आप खुद को इमेजिन कीजिए उनकी जगह पर जो खुद बेबस हैं, उन्हें पता नहीं कि आगे क्या स्केड्यूल्स हैं, कैसे फ्लाइट्स उड़ेंगी या नहीं उड़ेंगी, और जो उन्हें ऊपर से मैसेजेस आते हैं, they just have to pass it on to you. So जो लोगों ने रिएक्ट किया, जिस तरह से लड़ाई झगड़े हो रहे थे, I think it's very very unfortunate. ये वो स्टाफ है सर्विस इंडस्ट्री का जो हम लोगों का ध्यान रखता है।
हमेशा उनके चेहरे पर स्माइल्स रहती हैं, चाहे वो इन फ्लाइट क्रू की बात करें या ऑन ग्राउंड क्रू की बात करें, हमें एस्कॉर्ट करते हैं, ध्यान रखते हैं सब लोगों का। सो I think हमारी रिस्पॉन्सिबिलिटी बनती है, जब मुश्किल आती है उन पर तो हम भी उनका साथ दें। अ, ये उनकी गलती के कारण नहीं, बहुत सारे सिस्टम्स की प्रॉब्लम के कारण ये डिले हो रहे थे और वापस भी हो जाएंगे। But I think as responsible citizens it's very very important for us कि हम लोग मेक श्योर करें कि हम उन पर रिएक्ट ना करें, because they are you know helpless and they don't have any answers. And please try to keep cool. अपना जो गुस्सा है उसे कंट्रोल कीजिए और रिस्पेक्ट कीजिए। वो भी घर से बाहर निकले हैं अपनी ड्यूटीज निभाने के लिए और हमारी ड्यूटी बनती है कि हम वैसे ही मुस्कुराकर उनसे मिले जैसे वो लोग हमसे मिलते आए हैं। धन्यवाद, thank you so much.
ਤੁਹਾਨੂੰ ਕੀ ਲੱਗਦਾ ਹੈ, ਸੋਨੂ ਸੂਦ ਨੂੰ ਇੰਡੀਗੋ ਦੇ ਹੱਕ ਦੇ ਵਿੱਚ ਆ ਕੇ ਵੀਡੀਓ ਪਾਉਣੀ ਚਾਹੀਦੀ ਸੀ ਜਾਂ ਨਹੀਂ ਪਾਉਣੀ ਚਾਹੀਦੀ ਸੀ? ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਆ ਜੇ। ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ, ਜੋ ਕਿ ਸੁਖਬੀਰ ਬਾਦਲ ਦੇ ਨਾਲ ਜੁੜੀ ਹੋਈ ਹੈ। ਸੁਖਬੀਰ ਬਾਦਲ ਨੇ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਉੱਤੇ ਅੱਜ ਵੱਡਾ ਬਿਆਨ ਦਿੱਤਾ ਹੈ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੇ ਇਲੈਕਸ਼ਨ ਦੇ ਵਿੱਚ ਪੰਜਾਬ ਸਰਕਾਰ ਨੇ ਆਪਣੇ ਪੁਲਿਸ ਰਾਹੀਂ ਪੂਰਾ ਜ਼ੋਰ ਲਾਇਆ ਹੈ ਕਿ ਆਪੋਜੀਸ਼ਨ ਦੇ ਕਾਗਜ਼ ਨਾ ਭਰੇ ਜਾਣ। ਤੁਸੀਂ ਇੱਕ ਵੀਡੀਓ ਸੁਣੀ ਹੋਣੀ ਹੈ ਜਿੱਥੇ ਐਸਐਸਪੀ ਪਟਿਆਲਾ ਆਪਣੇ ਅਫਸਰਾਂ ਨੂੰ ਕਹਿ ਰਿਹਾ ਹੈ। ਦੇਖੋ, ਐਡੀ ਵੱਡੀ ਧਾਂਦਲੀ ਹੋਈ ਹੈ, ਜਿਹੜੇ ਸੂਬੇ ਵਿੱਚ ਅਫਸਰ ਹੀ ਲੱਗ ਜਾਣ ਡੈਮੋਕ੍ਰੇਸੀ ਨੂੰ ਖਤਮ ਕਰਨ ਵਾਸਤੇ, ਉਹਦਾ ਡੈਮੋਕ੍ਰੇਸੀ ਦਾ ਕੀ ਰਹੂਗਾ? ਆ ਝਾੜੂ ਵਾਲਿਆਂ ਨੂੰ ਪਤਾ ਹੈ ਕਿ ਹੁਣ ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣੀ ਹੈ, ਹੁਣ ਪੁਲਿਸ ਨੂੰ ਵਰਤ ਰਹੇ, ਆਪਣੇ ਅਫਸਰਾਂ ਨੂੰ ਵਰਤਦੇ ਆ। ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਡੀਜੀਪੀ ਸਾਹਿਬ ਤੇ ਖਾਸ ਕਰਕੇ ਸਾਰੇ ਐਸਐਸਪੀ ਨੂੰ, ਆ ਇੱਕ ਡੈਮੋਕ੍ਰੇਸੀ ਦਾ ਘਾਣ ਹੈ, ਇੱਕ ਬਹੁਤ ਵੱਡਾ ਗੁਨਾਹ ਹੈ ਜਿਹੜਾ ਤੁਹਾਡੀ ਪੁਲਿਸ ਨੇ ਤੇ ਖਾਸ ਕਰਕੇ ਐਸਐਸਪੀ ਪਟਿਆਲਾ ਨੇ ਜਿਹੜਾ ਕੀਤਾ, ਇਹਦੇ ਤੇ ਪਰਚਾ ਹੋਣਾ ਚਾਹੀਦਾ ਹੈ। ਅਸੀਂ ਅਕਾਲੀ ਦਲ ਐਪਲੀਕੇਸ਼ਨ ਦਊਗਾ ਕਿ ਐਸਐਸਪੀ ਤੇ ਤੇ ਉਹਦੇ ਨਾਲ ਜਿਹੜੇ ਜਿਹੜੇ ਸਾਥ ਦਿੱਤਾ ਉਹਨਾਂ ਤੇ ਡੈਮੋਕ੍ਰੇਸੀ ਨੂੰ ਖਤਮ ਕਰਨ ਤੇ ਪਰਚਾ ਦਿੱਤਾ ਜਾਏ। ਅਖੀਰਲੇ ਦਮ ਤੱਕ ਅਸੀਂ ਲੜਾਂਗੇ। ਜੇ ਮੈਨੂੰ ਪਤਾ ਹੈ ਕਿ ਇਹਨਾਂ ਨੇ ਐਸਐਸਪੀ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਹੈ, ਪਰ ਕਿੰਨੀ ਕੁ ਦੇਰ ਬਚਾ ਲੈਣਗੇ?
ਹੁਣ ਤਾਂ ਅਖੀਰਲਾ ਸਾਹ ਰਹਿ ਗਿਆ ਸਰਕਾਰ ਦਾ। ਆਹ ਜਿਹੜਾ ਕੇਸ ਹੈ, ਜਿਸ ਤਰੀਕੇ ਨਾਲ ਐਸਐਸਪੀ ਨੇ ਆ ਸਾਰਾ ਕੁਝ ਕੀਤਾ, ਇਹਦੀ ਹਰ ਅਖੀਰ ਤੱਕ ਜਾ ਕੇ ਅਸੀਂ ਭਾਵੇਂ ਕੋਰਟ ਜਾਣਾ ਪਏ, ਭਾਵੇਂ ਕਿਤੇ ਵੀ ਜਾਣਾ ਪਏ, ਅਸੀਂ ਇਹਦੀ ਜਾਂਚ ਕਰਾ ਕੇ ਐਸਐਸਪੀ ਨੂੰ ਪਰਚਾ ਕਰਾ ਕੇ ਇਹਨੂੰ ਜੇਲ੍ਹ 'ਚ ਭੇਜਾਂਗੇ, ਕਿਉਂਕਿ ਜੋ ਇਹਨੇ ਕੰਮ ਕੀਤਾ ਹੈ ਇਹ ਤੋਂ ਮਾੜਾ ਕੋਈ ਕਰ ਨਹੀਂ ਸਕਦਾ। ਇਹਨੇ ਆਪਣੀ ਜਿਹੜੀ ਜਦੋਂ ਪੁਲਿਸ ਭਰਤੀ ਹੁੰਦਾ, ਆਈਪੀਐਸ ਬਣਦੇ ਆ, ਉਦੋਂ ਇੱਕ ਸਹੁੰ ਚੁੱਕੀ ਜਾਂਦੀ ਹੈ ਕਿ ਅਸੀਂ ਕਨਸਟੀਟਿਊਸ਼ਨ ਨੂੰ ਬਚਾਉਣ ਵਾਸਤੇ ਅਸੀਂ ਇਹ ਜ਼ਿੰਮੇਵਾਰੀ ਲੈ ਰਹੇ ਹਾਂ, ਪਰ ਐਸਐਸਪੀ ਆਪ ਹੀ ਕਨਸਟੀਟਿਊਸ਼ਨ ਤੋੜਨ ਲੱਗਿਆ। ਇਹ ਤੋਂ ਵੱਡਾ ਪਾਪ ਕੋਈ ਕਰ ਨਹੀਂ ਸਕਦਾ। ਤੋ ਐਸਐਸਪੀ ਸਾਹਿਬ ਤੇ ਮੈਂ ਡੀਜੀਪੀ ਨੂੰ ਬੇਨਤੀ ਕਰਾਂਗਾ, ਹੁਣ ਇਹਨੂੰ ਬਚਾਉਣ ਦੀ ਕੋਸ਼ਿਸ਼ ਨਾ ਕਰੋ। ਜੇ ਤੁਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਜਿਨ੍ਹਾਂ ਨੇ ਵੀ ਕੀਤੀ, ਇਹਦਾ ਮਤਲਬ ਉਸ ਕ੍ਰਾਈਮ ਦੇ ਭਾਗੀਦਾਰ ਤੁਸੀਂ ਹੋਵੋਗੇ।
ਤਾਂ ਸੁਖਬੀਰ ਬਾਦਲ ਦਾ ਤੁਸੀਂ ਬਿਆਨ ਸੁਣ ਲਿਆ ਕਿ ਕਿਸ ਤਰ੍ਹਾਂ ਕਾਗਜ਼ ਜਿਹੜੇ ਹੈਗੇ ਆ ਉਹ ਰੱਦ ਕੀਤੇ ਜਾ ਰਹੇ ਆ। ਹੁਣ ਸਾਡਾ ਇੱਕ ਸਵਾਲ ਹੈ ਅੱਜ ਪੰਜਾਬ ਦੇ ਲੋਕਾਂ ਨੂੰ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਤੇ ਆਮ ਆਦਮੀ ਪਾਰਟੀ ਧੱਕਾ ਕਰ ਰਹੀ ਹੈ ਜਾਂ ਨਹੀਂ ਕਰ ਰਹੀ? ਤੁਸੀਂ ਆਪਣੀ ਰਾਏ ਜ਼ਰੂਰ ਦਿਆ ਜੇ ਕਿ ਪਤਾ ਲੱਗ ਸਕੇ ਕਿ ਪੂਰੇ ਪੰਜਾਬ ਦੇ ਵਿੱਚ ਕੀ ਹਾਲਾਤ ਨੇ, ਕੀ ਅਕਾਲੀ ਦਲ ਫਾਲਤੂ ਦੀਆਂ ਗੱਲਾਂ ਕਰ ਰਿਹਾ ਜਾਂ ਵਾਕਿਆ ਹੀ ਪੰਜਾਬ ਦੇ ਵਿੱਚ ਇਹ ਹਾਲਾਤ ਹੈ। ਅਸੀਂ ਲੋਕਾਂ ਤੋਂ ਪੁੱਛਦੇ ਹਾਂ। ਸੋ ਇਹ ਸੀ ਅੱਜ ਦੀਆਂ ਮੁੱਖ ਖਬਰਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ।